ਆਹ ਵੇਖੋ ਜੀ, ਇੱਕ ਹੋਰ ਕਾਲੇ ਰੰਗ ਦੀ ਵੈੜ ਆ। ਕਿੰਨਵਾਂ ਸੂਆ ਵੀਰੇ?
ਇਹਦਾ ਵੀਰੇ ਦੂਜਾ ਸੂਆ।
ਦੂਜਾ ਸੂਆ।
ਹਾਂ ਵੀਰੇ, ਬਾਕੀ ਮਾਲਕ ਦੀ ਮਿਹਰ ਆ, ਜਿੱਧਰੋਂ ਉਧਰੋਂ ਹੀ ਬਹਿ ਕੇ ਚੋ ਲੋ, ਇਧਰੋਂ ਹੀ ਬਹਿ ਕੇ ਚੋ ਲੋ, ਪਰਵਾਹ ਹੀ ਕੋਈ ਨਹੀਂ ਗਾਂ ਨੂੰ।
ਦੁੱਧ ਕਿੰਨਾ?
ਦੁੱਧ ਵੀਰੇ ਹਲੇ 15 ਤੋਂ 16 ਕਿਲੋ ਹੋਊਗਾ।
15-16 ਲੀਟਰ ਦੁੱਧ ਦੱਸਦਾ ਵੀਰ ਤੇ ਥਣ ਬਹੁਤ ਜ਼ਿਆਦਾ ਸੋਹਣਾ ਲੱਗਾ ਵਾ, ਐ ਨਿਖੜਵਾਂ ਥਣ ਲੱਗਾ।
ਕਿੱਦਾਂ ਕੋਈ ਗੱਲਬਾਤ, ਮੈਂ ਨਾ ਵੀ ਠੰਡੀ ਸੀਲ ਆ।
ਤੇ ਸੂਆ ਕਿੰਨੇ ਕੁ ਦਿਨਾਂ ਦਾ?
ਸੂਆ ਵੀਰ ਜੀ ਉਹ ਹਫ਼ਤੇ ਖੰਡ ਦਾ ਹੈਗਾ ਜੀ ਆਪਾਂ।
ਕੀ ਆ ਪਿੱਛੇ?
ਮਗਰ ਵੱਛਾ ਵੀਰ ਜੀ ਇਹਦੇ।
ਮਗਰ ਵੱਛਾ, ਕਾਲੇ ਰੰਗ ਦੀ ਵੈੜ ਬਹੁਤ ਚੰਗੀ।
ਵੱਡੀ ਜਰਸੀ ਹੈ।
ਵੱਡੀ ਵੈੜ ਆ।
ਤੇ ਬਾਕੀ ਮਾਰਦੀ ਕੋਈ ਹੈ ਪਰਵਾਹ ਨਹੀਂ ਕੋਈ ਵੈੜ ਨੂੰ।
ਤੇ ਬੇਲ ਬਾਲ ਬਹੁਤ ਲੰਮੀ। ਬੇਲ ਬਾਲ ਬਹੁਤ ਜ਼ਿਆਦੀ ਲੰਮੀ ਆ ਤੇ ਥਣ ਥੁਣ ਬਰਾਬਰ ਆ।
ਮੈਂ ਨਾ ਵੀਰੇ ਜਮਾਂ ਬਰਾਬਰ ਸਾਰੇ। ਮੈਂ ਬਾਬਾ ਬੂਥੀ ਨਿੱਕੀ ਨਿੱਕੀ ਕੰਨੀ ਆ, 10 ਦੀ ਵੈੜ ਮੈਂ ਹੈਗੀ ਆ।
ਨਹੀਂ ਨਹੀਂ, ਹੈਗੀ ਹੈਗੀ ਪੂਰੀ ਕਾਇਮ ਆ ਕੇ, ਵੱਡੀ ਆ ਕੇ, ਛੋਟੀ ਨਹੀਂ ਆ। ਤੇ ਤਸੱਲੀ ਫੇਰ ਵੀ ਦੋ ਟਾਈਮ ਚੋ ਕੇ।
ਮੈਂ ਨਾ ਵੀਰੇ ਅਗਲੇ ਨੇ ਪੈਸੇ ਕਰਨੇ, ਮੇਰਾ ਭਰਾ ਦੋ ਟਾਈਮ ਚੋ ਕੇ ਤਸੱਲੀ ਕਰੇ ਆਪਣੀ, ਫਿਰ ਵੀ ਕੋਈ ਚੱਕਰ
ਇੱਕ ਵਾਰੀ ਫੇਰ ਘੁਮਾ ਦਈਏ। ਚੰਗੀ ਸੋਹਣੀ ਆ ਵੈੜ ਤੇ ਬੇਲ ਬਾਲ ਬਹੁਤ ਲੰਮੀ ਆ। ਤੇ ਲਾਇਓ ਫੋਨ, ਜ਼ਰੂਰ ਲਾਇਓ ਵੀਰ ਨੂੰ। ਤੇ ਕੀ ਕਰਨਾ ਮੁੱਲ ਇਹਦਾ?
ਮੁੱਲ ਇਹਦਾ ਵੀਰੇ 75,000 ਰੁਪਈਆ ਜੀ।
ਅੱਛਾ, 75।
ਹਾਂਜੀ।
ਤੇ ਛੋੜ ਛੱਪਾ?
ਇਹ ਵੀਰੇ ਜਿਹੜੀ ਦੇਣੀ ਨਾ, ਦੋ ਘੱਟ 70 ਦੇ ਦਾਂਗੇ ਆਪਾਂ ਵੀਰੇ।
ਹੋਰ ਕਰਦੇ ਮਾਣ ਤਾਣ।
ਵੀਰੇ ਯੈਸ ਨੋ 65,000 ਦੇਣੀ ਵੱਛੀ ਆਪਾਂ।
65,000 ਦੀ?
ਯੈਸ ਨੋ 65,000 ਦੇਣੀ ਹੈ।
15 ਲੀਟਰ ਦੁੱਧ?
ਮੈਂ ਨਾ ਦੋ ਟਾਈਮ ਚੋਵੇ ਵੀਰੇ ਦਾ।
ਦੋ ਟਾਈਮ ਵੀਰਾਂ ਦਾ ਚੋਵੇ, 15 ਲੀਟਰ ਦੁੱਧ ਇਸ ਟਾਈਮ ਤਿਆਰ ਆ।
ਮੈਂ ਨਾ ਵੀਰੇ ਜਮਾਂ ਨੈਟ ਤਿਆਰ, ਨੈਟ ਤਿਆਰ ਵੀਰੇ, 15 ਲੀਟਰ।
ਬਾਲਟੀ 'ਚ ਦੁੱਧ ਪੈਂਦਾ। ਤੇ ਚੰਗਾ ਚਵਾਈ ਚੋਈ ਵੀ ਸੋਹਣੀ ਹੋਊਗੀ, ਚੋ ਕੇ ਆਪ ਖੜਨੀ ਆ ਤੁਸੀਂ। ਥਣ ਥੁਣ ਜਿਹੜੇ ਹਿਸਾਬ ਨਾਲ ਲੱਗੇ ਆ ਨਾ, ਗੜਵਾਂ ਥਣ ਲੱਗਾ ਪੂਰਾ, ਐਂ ਨਿੱਗਰ ਜਿਹੜਾ ਥਣ ਆ ਨਾ ਉਹ ਲੱਗਾ ਵਾ। ਤੇ ਬੇਲ ਬਾਲ ਬਹੁਤ ਜ਼ਿਆਦੀ ਲੰਮੀ ਆ। ਤੇ ਲਾ ਲਿਓ ਵੀਰ ਨੂੰ ਫੋਨ, ਤਸੱਲੀ ਕਰਨਾ ਤੁਹਾਡਾ ਫਰਜ਼ ਆ, ਜ਼ਿੰਮੇਵਾਰੀ ਤੁਹਾਡੀ ਆ ਦੋ ਟਾਈਮ ਚੋ ਕੇ ਖੜਨ ਦੀ। ਲਾ ਲਿਓ ਵੀਰ ਨੂੰ ਫੋਨ, ਇਹ ਪਸ਼ੂ ਆ ਵੀਰ ਕੋਲ।